ਫੈਡਰਲ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਨਵੇਂ ਟੈਕਸ ਰਿਪੋਰਟਿੰਗ ਨਿਯਮ ਪੇਸ਼ ਕੀਤੇ ਸਨ, ਜਿਨ੍ਹਾਂ ਦੇ ਵਿੱਚ ਟੈਕਸ ਦਾਤਾਵਾਂ ਨੂੰ Canada ਰੈਵਨਿਊ ਏਜੰਸੀ ਨੂੰ ਕੁਝ ਟਰਸਟਾਂ ਦਾ ਐਲਾਨ ਕਰਨ ਦੀ ਲੋੜ ਸੀ। ਸਰਕਾਰ ਨੇ ਅਗਸਤ ਦੇ ਵਿੱਚ ਕੁਝ ਬਦਲਾਅ ਪ੍ਰਸਤਾਵਿਤ ਕੀਤੇ ਸਨ, ਜਿਨ੍ਹਾਂ ਬਾਰੇ ਉਹਨਾਂ ਕਿਹਾ ਸੀ ਕਿ ਉਹ ਉਹਨਾਂ ਨਿਯਮਾਂ ਨੂੰ ਸਪਸ਼ਟ ਕਰਨਗੇ। ਕੁਝ ਟੈਕਸ ਦਾਤਾਵਾਂ ਜਿਨ੍ਹਾਂ ਨੇ ਪਿਛਲੇ ਸਾਲ Canada ਰੈਵਨਿਊ ਏਜੰਸੀ ਨੂੰ ਨੰਗੇ ਭਰੋਸੇਮੰਦ ਫਾਰਮ ਦਾਇਰ ਕੀਤੇ ਸਨ, ਉਹਨਾਂ ਨੇ ਅਜੇ ਬੇਲੋੜਾ ਕੀਤਾ ਹੋ ਸਕਦਾ ਹੈ, ਕਿਉਂਕਿ ਫੈਡਰਲ ਸਰਕਾਰ ਰਿਪੋਰਟਿੰਗ ਜ਼ਰੂਰਤਾਂ ਦੇ ਵਿੱਚ ਹੋਰ ਬਦਲਾਵਾਂ ਦੀ ਜਾਂਚ ਕਰ ਰਹੀ ਹੈ। ਇੱਕ ਲੇਖਾਕਾਰ ਚੇਤਾਵਨੀ ਦਿੰਦੇ ਕਿ ਅਜਿਹੀਆਂ ਤਬਦੀਲੀਆਂ ਜੋ ਇੱਕ ਹੋਰ ਅਰਾਜਕ ਟੈਕਸ ਸੀਜ਼ਨ ਪੈਦਾ ਕਰਨ ਦਾ ਜੋਖਮ ਲੈ ਸਕਦੀਆਂ ਨੇ। ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਟਰਸਟਾਂ ਦੇ ਲਈ ਨਵੇਂ ਟੈਕਸ ਰਿਪੋਰਟਿੰਗ ਨਿਯਮ ਦੇ ਵਿੱਚ ਪੇਸ਼ ਕੀਤੇ, ਜੋ ਦੋ ਹਜ਼ਾਰ ਤੇਈ ਦੇ ਟੈਕਸ ਸਾਲ ਦੇ ਲਈ ਲਾਗੂ ਹੋਣੇ ਸਨ, ਜਦੋਂ ਕਿ ਨਿਯਮ ਮਨੀ ਲਾਂਡਰਿੰਗ, ਅੱਤਵਾਦੀ ਦੇ ਵਿੱਚ ਪੋਸ਼ਣ ਅਤੇ ਟੈਕਸ ਤੋਂ ਬਚਣ ਵਰਗੀਆਂ ਚੀਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਲਿਆਂਦੇ ਗਏ ਸਨ। ਹਜ਼ਾਰਾਂ ਕੈਨੇਡੀਅਨ ਜਿਨ੍ਹਾਂ ਦੇ ਕੋਲ ਸਧਾਰਨ ਟਰਸਟ ਸਨ, ਉਹਨਾਂ ਨੂੰ ਆਪਣੇ ਆਪ ਗੁੰਝਲਦਾਰ ਫਾਰਮ ਭਰਨ ਦੀ ਮਜਬੂਰ ਹੋਣਾ ਪਿਆ।